ਕਾਲ ਜੀ ਸਾਰਿਆਂ ਨੂੰ। ਆਪਾਂ ਆ ਰਹੇ ਹਾਂ ਆਪਣੇ ਚਨੀ ਸਟੇਡੀਅਮ ਦੇ ਵਿੱਚ। ਇੱਥੇ ਤਿਆਰੀ ਚੱਲ ਰਹੀ ਆ ਪੂਰਾ ਵਧੀਆ ਮੇਲੇ ਦਾ ਜਿਹੜਾ। ਬਈ ਆਪਣੇ ਭਰਾ ਗੋਲਡੀ ਹੋਰੀ ਖੜੇ ਆ। ਬਾਈ, ਕਿਵੇਂ ਚੱਲ ਰਹੀਆਂ ਤਿਆਰੀਆਂ ਫਿਰ ਖੇਡਾਂ ਦੀਆਂ?
ਤਿਆਰੀਆਂ ਵੀ ਪੂਰੇ ਜੋਰਾਂ ਸ਼ੋਰਾਂ ਤੇ ਆ। ਅਠਾਈ ਤੋਂ ਬਾਬੇ ਦਾ ਮੇਲਾ ਸਟਾਰਟ ਆ, ਤੀਹ ਇਕੱਤੀ ਤੋਂ ਆਪਣਾ ਟੂਰਨਾਮੈਂਟ ਸਟਾਰਟ ਆ।
ਠੀਕ ਹੈ ਜੀ। ਇਹ ਨਵੀਂ ਸਟੇਜ ਆ ਸਾਈਡ ਤੇ ਬਣ ਰਹੀ ਹੈ ਹਨਾ ਇਧਰੋਂ?
ਹਾਂ, ਸਟੇਜ ਨਵੀਂ ਬਣ ਰਹੀ ਆ ਬਾਈ। ਬਾਈ ਖੱਡੂ ਹੋਰੀ, ਬਾਕੀ ਹਰਪ੍ਰੀਤ ਪ੍ਰਧਾਨ ਹੋਰੀ, ਨਿੱਕੇ ਹੋਰੀ ਤੇ ਪੰਚਾਇਤ।
ਹਾਂ, ਬਾਈ ਗੁਰਜੀਤ ਬਾਰ ਹੋਰੀ, ਬਹੁਤ ਵਧੀਆ। ਚਲੋ ਬਈ, ਬਾਕੀ ਤੁਸੀਂ ਦੇਖ ਸਕਦੇ, ਜਿਹੜਾ ਕ- ਖਿਡਾਰੀ ਭਰਾ ਲਵੇ ਸਮਾਂ ਹੈਗਾ, ਜਰੂਰ ਇੱਥੇ ਆਓ ਬਈ। ਨਾਲ ਹੈਗਾ ਕੋਈ ਸੇਵਾ ਕਰਾਇਓ ਕੰਮ ਧੰਦੇ ਦਾ, ਕੋਈ ਰੰਗ ਰੋਗਨ ਦਾ ਲਾ ਕੇ ਸਾਰਾ ਕੰਮ ਇੱਥੇ ਚੱਲਣ ਚੱਲੀ ਜਾ ਰਿਹਾ ਹੈਗਾ। ਆਪਣੇ ਭਰਾ ਹਰਪ੍ਰੀਤ ਹੋਰੀ, ਨਿੱਕਾ ਬਾਈ ਮਨਜੀਤ ਫਿੱਡੂ ਤੇ ਬਾਈ ਮੈਂਬਰ ਆ ਗੁਰਜੀਤ, ਸਾਰੇ ਇੱਥੇ ਪਹੁੰਚੇ ਹੋਏ ਨੇ ਤੇ ਰਾਜੂ ਅੱਜ ਦੇਣ ਇਹਨਾਂ ਵੱਲੋਂ ਸਟੇਜ ਵਗੈਰਾ ਦੀ ਜਿਹੜੀ ਅੱਜ ਤਿਆਰੀ ਕੀਤੀ ਜਾ ਰਹੀ।